ਉਹ ਤਰੀ ਉਹ ਦੇਖ ਬੰਬ ਛੱਡਣ ਤੁਹਾਡੇ ਉਹ ਯਾਰ ਹਟ ਜਾ ਯਾਰ ਪਾਗਲ ਹੋ ਗਏ ਤੁਸੀਂ ਯਾਰ ਹਟੋਗੀ ਤੁਹਾਡੇ ਵਾਲੀ ਉਹ ਹਟ ਨਹੀਂ ਰਿਹਾ ਯਾਰ ਬੰਦਾ ਮਾਰਨਾ ਤੁਸੀਂ ਯਾਰ ਹਟੋਗੀ ਤੁਹਾਡੇ ਵਾਲੀ ਲੱਗੇ ਕਿਉਂ ਨਾ ਛੱਡਣ ਨੂੰ ਉਹ ਬੰਦਾ ਮਾਰ ਰਿਹਾ ਗੋਲੇ ਛੱਡਣ ਲੱਗੇ ਆ ਉਹ ਤੇਰੀ ਭੈਣ ਕੋਈ ਨਹੀਂ ਗਾਇਰ ਤੋਂ ਕੋਈ ਨਹੀਂ ਮਾਰਾ ਨਹੀਂ ਚੱਲੂਗੇ ਨਹੀਂ ਮਾਰਾ ਦਿਖਾ ਦਿਓ ਨੌਜਵਾਨ ਦੇ ਸਾਥ ਲੱਗੇ ਆ ਸਾਥ ਲੱਗੇ ਬਹੁਤ ਜਹਾਂ ਜਰੂਰ ਕਰ ਲੇ 100 ਲੇਕਿਨ ਲੇਕਿਨ ਦੇਖੋ ਇਧਰ ਨੌਜਵਾਨ ਜ਼ਖਮੀ ਪਿਆ ਹੈ ਫਾਲਤ ਦੇਖ ਲਓ ਨੌਜਵਾਨ ਦੀ ਲੱਗਣ ਉਹ ਹੱਡੀ ਰੇ ਦੇਖ ਲਓ ਉੱਪਰ ਚੱਕ ਕੇ ਥੱਲੇ ਰੁਕਾ ਕੇ ਥੱਲੇ ਮਾਰਿਆ ਉਹਨਾਂ ਨੇ ਕਿਹਨੇ ਮਾਰਿਆ ਜੀ ਹਾਂ ਜੀ ਪੱਕਿਨਾਂ ਨੇ ਮਾਰੇ ਉੱਪਰ ਚੱਕ ਕੇ ਉਹ ਵਾਲਾ ਨੇ ਥੁੜੇ ਫੌਜੀਆ ਨੇ ਹੁਣੇ ਮਾਰਿਆ ਪਰ ਅੱਛਾ ਜੀ ਥੁੜੇ ਫੁੱਟਾ ਥੱਲੇ ਦੇਖ ਦੇਖੋ ਦੇਖ ਲਓ ਇਹ تیر ਗੈਸੇ ਗੋਲੇ ਇਹ ਸ਼ਰਮ ਆਣੀ ਚਾਹੀਦੀ ਹੈ ਦੇਖੋ ਨੌਜਵਾਨ ਜ਼ਖਮੀ ਪਿਆ تیر ਗੈਸੇ ਗੋਲੇ ਛੱਡਣ ਹੋਣੀ ਹਟ ਰੇ ਇਹ ਇੱਕ ਹੋਰ ਮਾਰਿਆ ਸ਼ਰਮ ਆਣੀ ਚਾਹੀਦੀ ਯਾਰ ਕਿਹੜੇ ਹਾਲਾਤ ਬਣਾਤੇ ਨੌਜਵਾਨ ਜ਼ਖਮੀ ਹੈ ਤੇ ਤੋਰ ਟੇਰ ਕੈਸੇ ਗੋਲੇ ਛਾੜਨਗੇ ਫਾੜੀ ਰੇ ਕਿੱਧਰ ਗਿਆ ਭਾਈ ਭਾਈ ਕਿੱਧਰ ਹੈ ਫੱਟ ਹੋ ਗਈ ਯਾਰ ਹੱਦ ਹੋ ਗਈ ਸ਼ਰਮ ਆਣੀ ਚਾਹੀਦੀ ਹੈ ਸਰਕਾਰ ਨੂੰ ਹਰਿਆਣਾ ਸਰਕਾਰ ਨੂੰ ਨੌਜਵਾਨ ਜ਼ਖਮੀ ਪਿਆ ਇਹਨਾਂ ਪੁਲਿਸ ਅਫਸਰਾਂ ਨੂੰ ਓ ਯਾਰ ਸ਼ਰਮ ਕਰ ਲੋ ਕੁਛ ਹੁਣ ਤਾ ਰੁਕ ਜਾ ਐ ਤਾ ਬਾਈ ਨੂੰ ਪਾਣੀ ਪੋਣੀ ਦਿਵਾਓ ਓ ਦੇਖ ਲੋ ਹਲੇ ਵੀ ਨਹੀਂ ਹਟ ਰਹਾ ਯਾਰ ਹੱਦ ਹੋ ਗਈ ਹੱਦ ਛੱਟ ਲੱਗੀ ਐ ਨੌਜਵਾਨ ਦੇ ਲੈ ਲੈ ਪਾਣੀ ਉਹ ਯਾਰ ਉਥੇ ਕਿ ਮੈਂ ਤੇਰਾ 15 ਲੈ ਕੇ ਆਵਾਂਗੇ ਇਹਨੂੰ ਲੈ ਜਾ ਬਾਈ ਬੜਾ ਹੋ ਜਾਣਾ ਹਾਂ ਸੋ ਨੌਜਵਾਨ ਜ਼ਖਮੀ ਹੈ ਅਰਦਾਸ ਕਰਦੇ ਹਾਂ ਪ੍ਰਮਾਤਮਾ ਅਗੇ ਕਿ ਹੁਣ ਇਧਰ ਨੂੰ ਕੋਈ ਸ਼ੈ ਨਾ ਆਵੇ ਲੇਕਿਨ ਜਿਹੜੇ ਅਫੀਸਰ ਨੇ ਉਧਰ ਫੌਜੀ ਨੇ ਹਰਿਆਣਾ ਸਰਕਾਰ ਦੇ ਪੁਲਿਸ ਅਫੀਸਰ ਨੇ ਉਹ ਗੋਲੇ ਤੇ ਗੋਲਾ ਛੱਡ ਰਹੇ ਆ ਦਾ ਪਛਾਣ ਲਓ ਬਾਈ ਇੱਧਰ ਨੂੰ ਲੈ ਜਾ ਬਾਈ ਥੋੜਾ ਇੱਧਰ ਨੂੰ ਬਾਈ ਕੋ ਤੁਹਾਨੂੰ ਤਸਵੀਰਾਂ ਵਿਖਾ ਰਹੇ ਆਂ ਵੀਰ ਦੀਆਂ ਉਹ ਲੱਖ ਨਹੀਂ ਦੱਸ ਖਲੋ ਚੱਕ ਮੱਤੀ ਹੁੰਦਾ ਪਾ ਦੇ ਤੁਮਾਤਾਰੇ ਲੈ ਜਾ ਰਹੇ ਨੇ ਪ੍ਰਸ਼ਾਸਨ ਨੂੰ ਯਾਹ ਤੇ ਲੇਖਰ ਪ੍ਰਸ਼ਾਸਨ ਵੱਲੋਂ ਗੋਲੇ ਤੇ ਗੋਲਾ ਸੁੱਟਿਆ ਜਾ ਰਿਹਾ ਬਾਟ ਰਾਕੀ ਬਾਈ ਨੂੰ ਕੋਸ਼ਰ ਪਰੇ ਸਾਡ ਪਈ ਹੈ ਆਹੋ ਲੌਂਚ ਕੋਈ ਨਹੀਂ ਚੜਦੀ ਜਮਾਨ ਲਖੀ ਚੜਦੀ ਜਮਾਨ ਬਾਈ ਵੀ ਬਰਾਗ ਨੂੰ ਚੜਦੀ ਦੋ ਨੌਜਵਾਨ ਵੀਰ ਨੂੰ ਲੈ ਕੇ ਜਾ ਰਹੇ ਹੁਣ ਬਾਈ ਨੇੜੇ ਰਹੋ ਨੇੜੇ ਨਾ ਰਹੋ ਦੇਖੋ ਡਰੋਨ ਨਾਲ ਨਾਲ ਡਰੋਨ ਵੀ ਉੱਡ ਰਿਹਾ ਡਰੋਨ ਨਜ਼ਰ ਰੱਖ ਰਿਹਾ ਵੀ ਕਿੱਥੇ ਕੀ ਕੀ ਹੋ ਰਿਹਾ ਉਹ ਡਰੋਨ ਦੇ ਰਾਹੀਂ ਫਿਰ ਗੈਸ ਦੇ ਗੋਲੇ ਵੀ ਛੱਡੇ ਜਾ ਰਹੇ ਆ ਬਾਹਰ ਦੇਖੋ ਖੇਤਾਂ 'ਚ ਆ ਆ ਰਿਹਾ ਬੰਬ ਜੀ ਆ ਜਿਹੜਾ ਜਿਹੜਾ ਕਿਸਾਨਾਂ ਦੇ ਨਾ ਸੋਰੀਆਂ ਮਾਰ ਰਹੇ ਆ ਜੀ ਗੋਲੀਆਂ ਨਾ ਸਾਨੂੰ ਸਾਹ ਹੁੰਦੇ ਆ ਜੀ ਨਾ ਸਾਨੂੰ ਕੋਈ ਪਾਣੀ ਦੀ ਹਰਿਆ-ਭਰੀ ਸੁਵਿਧਾ ਇਹ ਸਰਕਾਰ ਘੱਟੋ ਘੱਟ 1-2 ਹੌਕਾ ਤੇ ਹੋ ਗਿਆ ਛੁੱਟੀ ਜਾਂਦੀ ਆ ਅੱਖਾਂ ਵੀ ਸੁੱਕੀਆਂ ਹੋਈਆਂ ਥੋੜੀਆਂ ਆ ਬੰਬਰੇ ਤੁਹਾਡੇ ਸਾਹਮਣੇ ਤੋਂ ਟੱਕਰ 50 ਤੇ ਕਾ ਦੇਗਾ ਇੰਨੇ ਤੇ ਮੈਂ ਥਾਂ ਚੋਂ ਜੀ ਇਹ ਬੰਬ ਇੰਨੇ ਕੇ ਰੀਤ 50 ਸੁਰ ਦੀ ਸਰਕਾਰ ਦੀ ਨੀਤੀ ਛੱਪੇਕਾਰੀ ਹੈ ਜੀ ਹਾਂ ਇੱਕ ਹੋਰ ਆਇਆ ਆ ਦੇਖੋ ਇੱਥੇ ਆ ਗਿਆ ਜੀ ਤੂੰ ਜਿਆਦੀ ਦੂਰ ਵੀ ਨਹੀਂ ਆਇਆ ਹਾਂ ਉਹ ਆ ਗਿਆ ਮੈਂ ਵੀ 10 20 ਡਾਇਰੈਕਟ ਬੰਬਾ ਦੇ ਜੀ ਵਾ ਆ ਗਿਆ ਲੱਖੋ ਇੱਕ ਉਹਦੇ ਫੁੱਟਿਆ ਹਾਂ ਇਹ ਤੇ ਕਿਸੇ ਦਾ ਵੀ ਜਾਨੀ ਮਾਲੀ ਨੁਕਸਾਨ ਕਰ ਸਕਦਾ ਕਿਸੇ ਦਾ ਹਾਂ ਇੱਕ ਹੋਰ ਆ ਇੱਕ ਹੋਰ ਆ ਗਿਆ ਇਹ ਇੱਕ ਹੋਰ ਇਹ ਕਿਸੇ ਦੇ ਉੱਤੇ ਫਟ ਗਿਆ ਇੱਕ ਆ ਪਿੱਛੇ ਫਟ ਗਿਆ ਜੀ ਆ ਦੇਖੋ ਨਾਲ ਹੀ ਆ ਨਾਲ ਆ ਦੇਖੋ ਆ ਦੋ ਤੂੰ ਲਗਾਤਾਰ 50 ਮੀਟਰ ਦੇ ਦਾਇਰੇ ਦੇ ਵਿੱਚ ਬੰਬ ਛੁੱਟਰੀਆਂ ਸਰਕਾਰ ਕੀ ਕਰਾਏਗੀ ਜੀ ਸੋ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਵੀ ਮਾਹੌਲ ਇਸ ਵਕਤ ਕੀ ਬਣਿਆ ਹੋਇਆ ਕਿ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਹੈਗਾ ਇਸ ਵਕਤ ਕਿ ਕੋਈ ਵੱਡਾ ਮਨਿਸਟਰ ਨਹੀਂ ਹੈਗਾ ਵੀ ਇਸ ਵਕਤ ਕੋਈ ਵੀ ਜਾਨ ਮਾਲ ਦਾ ਨੁਕਸਾਨ ਹੋ ਸਕਦਾ ਹੈ ਕਿ ਖਰਗਾਰ ਕਰਨਾ ਕੀ ਜਾਂਦੀ ਹੈ ਇਸ ਵਕਤ ਪਾਣੀ ਦੀ ਵੀ ਨਹੀਂ ਕਿਦੋਂ ਹੈਗਾ ਵੀ ਕਿਦੋਂ ਪਾਣੀ ਦੀ ਇੱਕ ਬੂੰਦ ਵੀ ਮਿਲ ਜੇ ਜੀ ਸਾਡੀ ਪੰਜਾਬ ਪੰਜ ਦਰਿਆਵਾਂ ਦੀ ਜਿਹੜੀ ਪਾਣੀ ਵੀ ਪਾਣੀ ਪੀਣ ਤੋਂ ਅੱਜ ਦਰਸਰੀ ਹੈ ਪੰਜਾਬ ਦੇ ਲੋਕ ਤੇ ਸਰਕਾਰ ਤੋਂ ਛੱਦਤ ਟਾਰੀ ਹੈ ਜੀ ਤੁਹਾਡੇ ਸਾਹਮਣੇ ਹਾਂ ਬੋਲੇ ਸੋਤੇ ਲੱਗੀ ਸਰਕਾਰ ਪਹਿਲਾਂ ਥਰੂ ਛੁੱੜਦੀ ਹੁਣ ਗੋਲੇ ਸੁੱਟ ਰਹੀ ਹੈ ਹਾਂ ਦੱਸੋ ਕੀ ਕਰੇਗੀ ਜੀ ਬੰਬ ਲੱਗੀ ਮਾਰਨ ਸੋ ਇਸ ਵਕਤ ਜਿਹੜਾ ਮਾਹੌਲ ਬਣਿਆ ਹੋਇਆ ਕਿ ਫਰੀਆਣਾ ਸਰਕਾਰ ਦਾ ਕੋਈ ਮੰਤਰੀ ਨਹੀਂ ਹੈਗਾ ਕੋਈ ਸੂਚਨ ਮੰਤਰੀ ਨਹੀਂ ਕੀ ਉਹ মিডিਆ ਨਹੀਂ ਦੇਖ ਰਹੀ ਕਿ ਉਹਨਾਂ ਨੂੰ ਪਤਾ ਨਹੀਂ ਲੱਗ ਰਹੀ ਉਹਨਾਂ ਕੋਲ ਰਿਪੋਰਟਸ ਨਹੀਂ ਜਾ ਰਹੀਆਂ ਦੇਖੋ ਤੁਸੀਂ ਸਭ ਦੇਖ ਰਿਹਾ ਨਿਊਜ਼ ਵਿੱਚ ਸਾਰਾ ਦੇਖ ਰਿਹਾ ਨਿਊਜ਼ਾਂ ਉਹ ਕੋਰ ਆ ਸੋ ਦੇਖੋ ਵੀ ਕਿਸੇ ਵੀ ਵਕਤ ਸਾਡੇ ਉੱਤੇ ਵੀ ਹਮਲਾ ਹੋ ਸਕਦਾ ਹੈ ਬਿਲਕੁਲ ਸਾਹਮਣੇ ਬਿਲਕੁਲ ਮੂਰੇ ਗਿਰੇ ਬੰਬ ਇਸ ਵਕਤ ਅੱਗ ਵੀ ਲੱਗੀ ਜੀ ਉਹ ਅੱਗ ਚੁੰਗੀ ਆ ਗਈ ਕਿਤੇ ਆ ਗਈ ਸੋ ਚੁੰਗੀ ਦੀ ਅੱਗ ਨੀਗਾ ਘਰਾਂ 'ਕੱਗ ਲੱਗੀ ਕਿ ਸੀਗੇ ਚੁੰਗੀ ਜਿਹੜੀ ਬਣੀ ਹੋਈ ਸੀ ਉਹਨੂੰ ਵੀ ਅੱਗ ਲੱਗੀ ਹੈ ਸੁੱਤ ਤਾਂ ਤਾਂ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਵੀ ਇਹ ਜਿਹੜੇ ਗੋਲੇ ਛੁੱਟੇ ਜਾ ਰਹੇ ਆ ਇਹ ਕਿੱਡੇ ਖਤਰਨਾਕ ਆ ਇਹ ਇੱਕ ਹੋਰ ਗਿਰਿਆ ਸੋ ਜੰਗ ਦਾ ਮੈਦਾਨ ਤੁਸੀਂ ਇਸ ਵਕਤ ਦੇਖ ਰਹੇ ਹੋ ਬਣਿਆ ਹੋਇਆ ਖੇਤਾਂ ਨੂੰ ਇਸ ਵਕਤ ਜੰਗ ਦਾ ਮੈਦਾਨ ਬਣਿਆ ਹੋਇਆ ਦੇਖ ਰਹੇ ਹੋ ਔਰ ਇਹ ਕਿਸੇ ਕੰਟਰੀ ਦਾ ਨਹੀਂ ਹੈਗਾ ਇਹ ਕਿਸੇ ਰਸ਼ੀਆ ਯੂਕਰੇਨ ਦਾ ਮੈਦਾਨ ਨਹੀਂ ਹੈਗਾ ਇਹ ਭਾਰਤ ਇੱਕ ਪਾਸੇ ਦੂਸਰੇ ਪਾਸੇ ਹਰਿਆਣੇ ਦਾ ਬਾਰਡਰ ਜਿੱਥੇ ਪੰਜਾਬ ਤੋਂ ਚੱਲ ਕੇ ਹਰਿਆਣੇ ਤੋਂ ਚੱਲ ਕੇ ਕਿਸਾਨ ਪਹੁੰਚੇ ਹੋਏ ਸੰਭੂ ਬਾਰਡਰ ਦੀਆਂ ਤਸਵੀਰਾਂ ਤੁਸੀਂ ਇਸ ਵਕਤ ਦੇਖ ਰਹੇ ਹੋ ਔਰ ਜਾਨ ਲੈਵਾ ਹੋ ਸਕਦੀ ਹੈ ਇਸ ਵਕਤ ਇਹ ਕਹਿੰਦਾ ਨੇ ਬੰਬਨੇ ਆ ਛੱਡੇ ਮਾਰ ਦੋਗੇ ਬੰਦੇ ਨੂੰ